ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਅੜੀਸਰ ਗੁਰੂ ਘਰ। ਇਹ ਬਰਨਾਲਾ ਦੇ ਲਾਗੇ, ਹੰਡਿਆਇਆ ਚੌਂਕ ਤੋਂ ਲਾਗੇ ਆ, ਧੌਲਾ ਪਿੰਡ ਦੇ ਰੋਡ ਤੇ ਜੀ। ਧੌਲੇ ਨੂੰ ਜਾਂਦਿਆਂ ਰੋਡ ਦੇ ਉੱਪਰ ਆਊਗਾ। ਆਜੋ ਤੁਹਾਨੂੰ ਕਰਵਾਉਂਦੇ ਹਾਂ ਅੱਗੇ ਸੰਗਤਾਂ ਦੇ ਦਰਸ਼ਨ ਗੁਰੂ ਘਰ ਦੇ ਜੀ। ਇਹ ਹੈ ਜੀ ਗੁਰਦੁਆਰਾ ਸਾਹਿਬ। ਇੱਥੇ ਹੁੰਦੇ ਆ ਜੀ ਅੜੇ ਹੋਏ ਕੰਮ।
ਮੈਂ ਇਹਨੂੰ ਬੰਦਾ ਦਿਖਾਉਣ
ਐਸੀ ਗੁਰੂ ਦੀ ਕਿਰਪਾ, ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਇਹ ਗੁਰਦੁਆਰਾ ਸਾਹਿਬ ਆ ਜੀ, ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਇੱਥੇ ਹੁੰਦੇ ਨੇ ਅੜੇ ਹੋਏ ਕੰਮ, ਸਿਰੇ ਚੜ੍ਹਦੇ ਨੇ ਜੀ। ਇਹ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਹੋਏ ਸੀ, ਉਹਨਾਂ ਨੇ ਵਸਾਇਆ ਹੋਇਆ ਨਗਰ। ਧੰਨ ਗੁਰੂ ਤੇਗ ਬਹਾਦਰ ਸਾਹਿਬ। ਇਸ ਜਗ੍ਹਾ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ, ਸੰਗਤ ਬਹੁਤ ਦੂਰੋਂ ਦੂਰੋਂ ਆ ਕੇ ਨਤਮਸਤਕ ਹੁੰਦੀ ਆ। ਇੱਥੇ ਤੰਬਾਕੂ ਦੇ ਖੇਤ ਵਿੱਚ ਘੋੜਾ ਨਹੀਂ ਆ ਰਿਹਾ ਸੀ, ਉਦੋਂ ਗੁਰੂ ਤੇਗ ਬਹਾਦਰ ਜੀ ਆਏ ਸੀ, ਇਸ ਕਰਕੇ ਇਸ ਦਾ ਨਾਮ ਅੜੀਸਰ ਰੱਖਿਆ ਹੋਇਆ। ਇੱਥੇ ਰੁਕੇ ਆ, ਉਹਨਾਂ ਨੇ ਬਚਨ ਕੀਤੇ ਸੀ ਕਿ ਸਾਰੀ ਸੰਗਤ ਗੁਰੂ ਘਰ ਨਾਲ ਜੁੜੂਗੀ, ਸਾਰੇ ਗੁਰੂ ਵਾਲੇ ਹੋ ਜਾਣਗੇ। ਇਹ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਜੀ। ਇਹ ਸਾਰਾ ਇਤਿਹਾਸ ਹੈ ਜੀ ਗੁਰੂ ਘਰ ਦਾ। ਇਹ ਦਰਬਾਰ ਸਾਹਿਬ ਜੀ, ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਇਹ ਲੰਗਰ ਹਾਲ ਜੀ। ਜੋ ਸੱਚੇ ਮਨ ਨਾਲ, ਸੱਚੀ ਸ਼ਰਧਾ ਨਾਲ ਆਉਂਦਾ ਜੀ, ਉਹਦੇ ਸਾਰੇ ਕਾਰਜ ਸਫਲੇ ਹੁੰਦੇ ਆ। ਜੇ ਕਿਸੇ ਦਾ ਕੋਈ ਕੰਮ ਅੜਿਆ ਤੇ ਉਹ ਵੀ ਕੱਢਦੇ ਆ ਗੁਰੂ ਤੇਗ ਬਹਾਦਰ ਜੀ। ਸੋ ਇੰਨੀ ਹਾਜ਼ਰੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਦੋਸਤੋ, ਇਹ ਆ ਜੀ ਬਠਿੰਡੇ ਵੱਲੋਂ ਰੋਡ ਆ ਰਿਹਾ।
ਇਹ ਹੈ ਜੀ ਬਰਨਾਲੇ ਵੱਲੋਂ ਆ ਰਿਹਾ, ਬਰਨਾਲੇ ਨੂੰ ਜਾ ਰਿਹਾ ਰਸਤਾ। ਉਹ ਸਾਹਮਣੇ ਬੋਰਡ ਲੱਗਿਆ ਹੋਇਆ, ਇੱਧਰ SBP ਦਾ ਬੋਰਡ ਲੱਗਿਆ ਹੋਇਆ। ਇਹ ਰਹਿ ਗਿਆ ਜੀ ਗੇਟ ਗੁਰੂ ਘਰ ਦਾ, ਉਹ ਇਤਿਹਾਸ ਬੋਰਡ ਤੇ ਵੀ ਲਿਖਿਆ ਹੋਇਆ। ਇਹ ਗੁਰਦੁਆਰੇ ਸਾਹਿਬ ਦਾ ਗੇਟ ਆ ਜੀ। ਗੁਰਦੁਆਰਾ ਅੜੀਸਰ ਤੋਂ ਹੁੰਦੇ ਹੋਏ ਗੁਰੂ ਤੇਗ ਬਹਾਦਰ ਜੀ ਇਸ ਜਗ੍ਹਾ ਵੀ ਆਏ ਔਰ ਇਸ ਜਗ੍ਹਾ ਤੇ ਕਰੀਰ ਸਾਹਿਬ ਦਾ ਦਰਖਤ ਜੋ ਤੁਹਾਨੂੰ ਦਰਸ਼ਨ ਕਰਾਵਾਂਗੇ, ਉਹ ਆਹ ਸਾਹਮਣੇ ਗੁਰੂ ਘਰ ਹੈ ਜੀ। ਮੇਨ ਹਾਈਵੇ ਰੋਡ ਦੇ ਨਾਲ ਹੀ ਆ, ਬਿਲਕੁਲ ਉੱਪਰ ਗੇਟ ਆ। ਇਹ ਗੁਰੂ ਘਰ ਹੈ ਜੀ, ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਗੁਰੂ ਤੇਗ ਬਹਾਦਰ ਜੀ ਨੇ ਇਸ ਜਗ੍ਹਾ ਤੇ ਆ ਕੇ ਸੰਗਤਾਂ ਦੇ ਨਾਲ ਕਰੀਰ ਦੇ ਦਰਖਤ ਦੇ ਨਾਲ ਘੋੜਾ ਬੰਨ੍ਹ ਕੇ ਦੁਪਹਿਰਾ ਕੱਟਿਆ ਜੀ। ਤੇ ਅੱਗੇ ਤੁਹਾਨੂੰ ਦਰਸ਼ਨ ਕਰਾਵਾਂਗੇ ਅੰਦਰ ਜਾ ਕੇ ਗੁਰੂ ਘਰ ਦੇ। ਜੁੜੇ ਰਹਿਣਾ ਵੀਡੀਓ ਦੇ ਨਾਲ। ਹਾਂਜੀ ਦੋਸਤੋ, ਅਸੀਂ ਗੁਰੂ ਘਰ ਅੜੀਸਰ ਤੋਂ ਨਤਮਸਤਕ ਹੋ ਕੇ ਹੁਣ ਪਹੁੰਚੇ ਹਾਂ ਸੋਹੀਆਣਾ ਗੁਰੂ ਘਰ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਆ ਕੇ ਘੋੜਾ ਬੰਨ੍ਹਿਆ ਸੀ। ਉਹ ਤੁਹਾਨੂੰ ਕਰੀਰ ਦੇ ਵੀ ਦਰਸ਼ਨ ਕਰਾਵਾਂਗੇ। ਉੱਥੇ ਇਸ ਜਗ੍ਹਾ ਤੇ ਗੁਰੂ ਜੀ ਤੇਗ ਬਹਾਦਰ ਜੀ ਨੇ ਸੰਗਤਾਂ ਦੇ ਨਾਲ ਦੁਪਹਿਰਾ ਕੱਟਿਆ ਸੀ ਜੀ ਤੇ ਕਰੀਰ ਦੇ ਨਾਲ ਘੋੜਾ ਬੰਨ੍ਹਿਆ। ਇਹ ਜਗ੍ਹਾ ਉਸ ਅੜੀਸਰ ਗੁਰੂ ਘਰ ਤੋਂ 3 ਕੁ ਕਿਲੋਮੀਟਰ ਦੇ ਕਰੀਬ ਹੈ ਜੀ। ਇਹ ਮੇਨ ਹਾਈਵੇ ਰੋਡ ਤੇ ਆ, ਆਪਣਾ ਰਾਮਪੁਰਾ ਬਠਿੰਡਾ ਬਰਨਾਲਾ ਰੋਡ ਤੇ। ਆਓ ਜੀ, ਤੁਹਾਨੂੰ ਕਰਵਾਉਂਦੇ ਆ ਕਰੀਰ ਸਾਹਿਬ ਦੇ ਦਰਸ਼ਨ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਘੋੜਾ ਬੰਨ੍ਹਿਆ ਤੇ ਸੰਗਤਾਂ ਦੇ ਨਾਲ ਇਸ ਜਗ੍ਹਾ ਤੇ ਦੁਪਹਿਰਾ ਕੱਟਿਆ ਜੀ। ਇਹ ਆ ਉਹ ਚਰਨ ਛੋਹ ਪ੍ਰਾਪਤ ਧਰਤੀ ਗੁਰੂ ਤੇਗ ਬਹਾਦਰ ਜੀ ਦੀ। ਇਹ ਆ ਜੀ ਉਹ ਕਰੀਰ ਸਾਹਿਬ, ਕਰੀਰ ਦਾ ਦਰਖਤ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ, ਇਧਰੋਂ ਚੰਗੀ ਤਰ੍ਹਾਂ ਦਰਸ਼ਨ ਕਰਵਾਉਂਦਾ ਤੁਹਾਨੂੰ ਸੰਗਤ ਜੀ। ਇਹ ਇਤਿਹਾਸ ਲਿਖਿਆ ਹੋਇਆ ਗੁਰੂ ਤੇਗ ਬਹਾਦਰ ਜੀ ਦਾ। ਇਹ ਸੋਹੀਆਣਾ ਸਾਹਿਬ ਹੈ ਜੀ। ਇਹ ਅੜੀਸਰ ਤੋਂ 3 ਕੁ ਕਿਲੋਮੀਟਰ ਦੇ ਕਰੀਬ ਆ, ਮੇਨ ਹਾਈਵੇ ਰੋਡ ਤੇ ਆ ਜੀ। ਜਦੋਂ ਬਠਿੰਡੇ ਤੋਂ ਬਰਨਾਲੇ ਪਹੁੰਚਾਂਗੇ, ਬਰਨਾਲੇ ਤੋਂ ਪਹਿਲਾਂ ਰੋਡ ਦੇ ਉੱਪਰ ਹਾਈਵੇ ਦੇ ਬੋਰਡ ਵੀ ਲੱਗੇ ਹੋਏ ਆ। ਇਹ ਸੋਹੀਆਣਾ ਗੁਰਦੁਆਰਾ ਸਾਹਿਬ ਆ ਜੀ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਘੋੜਾ ਬੰਨ੍ਹ ਕੇ ਦੁਪਹਿਰਾ ਕੱਟਿਆ। ਇਹ ਦਰਬਾਰ ਸਾਹਿਬ ਆ ਜੀ ਮੇਨ। ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸੋਹੀਆਣਾ ਸਾਹਿਬ। ਅੜੀਸਰ ਗੁਰੂ ਘਰ ਤੋਂ ਹੁੰਦੇ ਹੋਏ, ਅੜੀਸਰ ਤੋਂ ਹੁੰਦੇ ਹੋਏ ਇਸ ਜਗ੍ਹਾ ਤੇ ਆ ਕੇ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਘੋੜਾ ਬੰਨ੍ਹ ਕੇ ਸੰਗਤਾਂ ਨਾਲ ਦੁਪਹਿਰਾ ਕੱਟ ਕੇ ਵਿਸ਼ਰਾਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।